ਭਾਗ ਤੇਰਾ ਭੰਡਾਰੀ, ਬੜੇ ਵੱਡੇ ਭਾਗ ਨੇ। ਸਾਨੂੰ ਮਨੁੱਖਾ ਜਨਮ ਮਿਲਿਆ ਤੇ ਇਸ ਮਨੁੱਖੇ ਜਨਮ ਨੂੰ ਅਸੀਂ ਵਰਤਣਾ ਹੈ। ਜਿਵੇਂ ਅਸੀਂ ਆਨੰਦ ਲੈਣਾ ਸਰੀਰ ਦਾ, ਸਾਨੂੰ ਸਰੀਰ ਮਿਲਿਆ, ਦੇਖਣ ਨੂੰ ਅੱਖਾਂ ਮਿਲੀਆਂ। ਮਹਾਰਾਜ ਕਹਿੰਦੇ ਅੱਖੀਂ ਦੇਖ ਨਾ ਰੱਜੀਆਂ, ਕੰਨ ਕੰਨ ਹੈ ਜਿਹੜੇ ਉਹ ਸੁਣ ਕੇ ਨਹੀਂ ਰੱਜਦੇ ਤੇ ਅੱਖਾਂ ਵੇਖ ਕੇ ਨਹੀਂ ਰੱਜਦੀਆਂ, ਪੈਰ ਤੁਰ ਤੁਰ ਕੇ ਨਹੀਂ ਰੱਜਦੇ, ਹੱਥਾਂ ਨਾਲ ਕੰਮ ਕਰਦੇ, ਰਸਨਾ ਦੇ ਨਾਲ ਬੋਲਦੇ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਇਹਨਾਂ ਚੀਜ਼ਾਂ ਤੋਂ ਗਿਆਨ ਲੈ, ਜਦੋਂ ਤੂੰ ਇਹਨਾਂ ਤੋਂ ਗਿਆਨ ਲੈ ਲਿਆ, ਤੇਰਾ ਸਾਰੇ ਦਾ ਸਾਰਾ ਤੇਰਾ ਜਨਮ ਪਦਾਰਥ ਹੈ ਜਿਹੜਾ ਉਹ ਸੋਹਣਾ ਤੇ ਸੁਚੱਜਾ ਮਿਲੇਗਾ। ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਵਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਗੋਬਿੰਦ ਨੂੰ ਮਿਲਣ ਦੀ ਵਾਰੀ ਹੈ ਤੇ ਪਿਆਰਿਓ ਫਿਰ ਆਪਾਂ ਵਾਰੀ ਨੂੰ ਨਾ ਟਪਾਜੀਏ ਤੇ ਕਦੇ ਵੀ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਆਪਾਂ ਮਿਲ ਜੀਏ। ਕਿਵੇਂ ਮਿਲਣਾ ਹੈ? ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਵੀ ਬਸ ਮਿਲਣ ਦਾ ਸਮਾਂ ਕੀ ਹੈ? ਮਿਲਣ ਦਾ ਕੋਈ ਸਮਾਂ ਨਹੀਂ। ਜਦੋਂ ਵੀ ਤੇਰਾ ਟਾਈਮ ਲੱਗੇ ਨਾ, ਤੂੰ ਉਹਨੂੰ ਚੇਤੇ ਕਰ ਲਿਆ ਕਰ। ਜੇ ਮੰਜੇ ਤੇ ਬੈਠਾ ਤਾਂ ਵੀ ਚੇਤੇ ਕਰ ਲਿਆ, ਜੇ ਬਾਹਰ ਤੁਰਿਆ ਫਿਰਦਾ ਤਾਂ ਵੀ ਚੇਤੇ, ਬਸ ਰੱਖ ਚੇਤੇ ਦੇ ਵਿੱਚ। ਜਦੋਂ ਤੂੰ ਚੇਤੇ ਦੇ ਵਿੱਚ ਰੱਖਣ ਲੱਗ ਗਿਆ ਨਾ, ਤੇ ਤੈਨੂੰ ਉਹ ਚੇਤੇ ਆਉਣ ਲੱਗ ਜੂ, ਤੇ ਜਦੋਂ ਉਹ ਚੇਤੇ ਆਉਣ ਲੱਗ ਗਿਆ ਤੇ ਤੇਰਾ ਪ੍ਰੇਮ ਬਣ ਜੂਗਾ। ਜਦੋਂ ਤੇਰਾ ਪਿਆਰ ਬਣ ਗਿਆ, ਪ੍ਰੇਮ ਬਣ ਗਿਆ ਨਾ, ਤੇ ਫਿਰ ਇੰਜ ਸਮਝ ਲਈ ਵੀ ਤੇਰੀ ਨੇੜਤਾ ਹੋਣ ਲੱਗ ਗਈ ਹੈ। ਸਤਿਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਨੇ? ਭਈ ਪ੍ਰਾਪਤ ਮਾਨੁਖ ਦੇਵਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ ਵਾਰੀ ਹੈ। ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ। ਜਿਵੇਂ ਅੱਜ ਆਪਾਂ ਮਿਲ ਕੇ ਬੈਠੇ, ਹੁਣ ਬੈਠੇ ਕਿਹਦੀ ਯਾਦ ਵਿੱਚ ਹੈ? ਬੈਠੇ ਤੇ ਮਾਤਾ ਜੀ ਦੀ ਯਾਦ ਵਿੱਚ ਹੈ ਜੋ ਚੜ੍ਹਾਈ ਕਰ ਗਏ ਸੀ। ਪਰ ਗੁਰਮੁਖ ਪਿਆਰਿਓ, ਸਾਰਿਆਂ ਤੋਂ ਵੱਡਾ ਪੁੰਨ, ਫਿਰ ਮੈਂ ਇੱਕ ਬੇਨਤੀ ਕਰ ਦੇਵਾਂ, ਜੇ ਕੋਈ ਗੁਰੂ ਕਾ ਪਿਆਰਾ ਪੁੱਛ ਲਵੇ ਕਿਸੇ ਨੂੰ ਵੀ ਮੈਂ ਪੁੰਨ ਕਰਨਾ ਚਾਹੁੰਦਾ, ਅੱਜ ਦੇ ਸਮੇਂ ਵਿੱਚ ਬੜਾ ਪੁੰਨ ਚੱਲਦਾ ਹੈ, ਤੇ ਮੇਰੇ ਵਰਗੇ ਵੀ ਹੈ ਜਿਹੜੇ ਉਹ ਗੁਰਮੁਖ ਪਿਆਰਿਓ ਆਗੂ ਬਣ ਜਾਂਦੇ ਵੀ ਫਲਾਣੇ ਥਾਂ ਪੁੰਨ ਕਰਿਆ, ਫਲਾਣੇ ਥਾਂ ਕਰਿਆ। ਹੁਣ ਗੁਰਮੁਖ ਪਿਆਰਿਓ ਪੁੰਨ ਕਰਦਾ, ਮਹਾਰਾਜ ਨੇ ਕਿਹਾ ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਸਤਿਗੁਰੂ ਪਾਤਸ਼ਾਹ ਕਹਿੰਦਾ ਵੀ ਅਕਲ ਦੇ ਨਾਲ ਪ੍ਰਮਾਤਮਾ ਸੇਵਿਆ ਜਾਂਦਾ ਹੈ, ਅਰਾਧਿਆ ਜਾਂਦਾ ਹੈ, ਤੇ ਅਕਲ ਦੇ ਨਾਲ ਹੀ ਕੀ ਕਰਿਆ ਜਾਂਦਾ? ਕਹਿੰਦੇ ਜੀ ਦਾਨ ਕੀਤਾ ਜਾਂਦਾ, ਅਕਲ ਤੋਂ ਬਿਨਾਂ ਦਾਨ ਨਹੀਂ ਹੁੰਦਾ। ਅਕਲੀ ਕੀਜੈ ਦਾਨ, ਤੇ ਜੇ ਅਕਲ ਸਾਡੇ ਕੋਲ ਹੈਗੀ ਹੈ ਤੇ ਉਹਦੇ ਨਾਲ ਹੀ ਸਾਰਾ ਕੁਝ ਪ੍ਰਾਪਤ ਹੋ ਸਕਦਾ ਹੈ। ਜਦੋਂ ਦਾਨ ਕਰਨਾ ਹੈ ਤੇ ਉਦੋਂ ਵੀ ਵੇਖਣਾ ਵੀ ਮੈਂ ਕੀ ਦਾਨ ਕਰਨ ਲੱਗਿਆ। ਮਹਾਰਾਜ ਕਹਿੰਦੇ ਵੀ ਜੇ ਦਾਨ ਕਰਨ ਲੱਗਿਆ ਨਾ ਤੇ ਗੱਲ ਸੁਣ, ਸਾਰਿਆਂ ਤੋਂ ਵੱਡਾ ਦਾਨ ਇੱਕ ਪੁੰਨ ਹੈ। ਉਹ ਪੁੰਨ ਕੀ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ? ਸਭ ਤੋਂ ਵੱਡਾ ਪੁੰਨ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੈ। ਇਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ।
ਹੁਣ ਜਿਹੜੇ ਵੀਰ ਸ਼ਾਮਾਂ ਨੂੰ ਰਹਿਰਾਸ ਕਰਦੇ ਨੇ, ਚਲੋ ਰਹਿਰਾਸ ਕਰਦੇ ਆ, ਅਗਲੀਆਂ ਪੌੜੀਆਂ ਵੀ ਪੜ੍ਹ ਲੈਂਦੇ ਨੇ ਉਹ। ਤੇ ਜਦੋਂ ਅਸੀਂ ਉਹ ਪੌੜੀਆਂ ਪੜ੍ਹਦੇ ਹਾਂ ਨਾ, ਤੇ ਉੱਥੇ ਸ਼ਬਦ ਆਉਂਦਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਕਲਯੁਗ ਦੇ ਵਿੱਚ ਸਾਰਿਆਂ ਤੋਂ ਵੱਡਾ ਪੁੰਨ ਕਿਹੜਾ ਹੈ? ਤੇ ਮਹਾਰਾਜ ਜੀ ਦੱਸੋ, ਕੋਈ ਕਹਿੰਦਾ ਵੀ ਮੈਂ ਲੰਗਰ ਲਾ ਦੇਵਾਂ, ਕੋਈ ਕਹਿੰਦਾ ਮੈਂ ਬਸਤਰ ਭੇਟ ਕਰ ਦੇਵਾਂ, ਇਹ ਫਲਾਨੀ ਕਰ ਦੇਵਾਂ, ਉਹ ਵੱਖਰੀ ਗੱਲ ਜੀ। ਉਹ ਸੰਸਾਰਿਕ ਤੌਰ ਦੇ ਉੱਤੇ ਜੀ ਸਦਕੇ ਕਰੋ, ਹਰੇਕ ਬੰਦੇ ਨੂੰ ਲੋੜ ਅਨੁਸਾਰ ਉਹਦੀ ਮਦਦ ਕਰੋ। ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਵੀ ਕਲਯੁਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਹੈ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ ਭਾਈ, ਉਹ ਪਰਮਾਤਮਾ ਵਾਹਿਗੁਰੂ ਜੀ ਦੇ ਗੁਣਾਂ ਦਾ ਗਾਇਨ ਕਰ ਲਿਆ ਕਰ। ਤੇ ਹੁਣ ਕਿੰਨੇ ਕੁ ਗਾਉਣੇ ਹੈ? ਹੁਣ ਮੇਰੇ ਵਰਗਾ ਬੇਸ਼ੱਕ ਜੀ ਜਿੱਦੇ ਕਥਾ।